ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗੁੱਡ ਫਰਾਈਡੇ ਦੇ ਪਵਿੱਤਰ ਦਿਹਾੜੇ ਤੇ ਬਲੀਵਰਸ ਈਸਟਰਨ ਚਰਚ, 88 ਫੀਟ ਰੋਡ, ਅਮਨ ਐਵੀਨਿਊ, ਮਜੀਠਾ ਰੋਡ ਵਿਖੇ ਇੱਕ ਵਿਸ਼ੇਸ਼ ਪ੍ਰਾਰਥਨਾ ਸਭਾ ਦਾ ਆਯੋਜਨ ਪਾਸਟਰ ਸਤਪਾਲ ਜੀ ਦੀ ਅਗਵਾਈ ਹੇਠ ਕੀਤਾ ਗਿਆ। ਇਸ ਮੌਕੇ ਉਹਨਾਂ ਗੁੱਡ ਫਰਾਈਡੇ ਦੇ ਮਹੱਤਵ ਬਾਰੇ ਸੰਬੋਧਨ ਕਰਦਿਆਂ ਪ੍ਰਭੂ ਯੀਸ਼ੂ ਦੇ ਦਰਸਾਏ ਮਾਰਗ ਅਤੇ ਉਹਨਾਂ ਦੇ ਸੰਦੇਸ਼ਾਂ ਤੇ ਚੱਲਣ ਲਈ ਸੰਗਤ ਨੂੰ ਪ੍ਰੇਰਿਤ ਕੀਤਾ। ਇਸ ਮੌਕੇ ਛੋਟੇ ਬੱਚਿਆਂ ਨੇ ਗੀਤਾਂ ਅਤੇ ਨਾਟਕਾਂ ਰਾਹੀਂ ਪ੍ਰਭੂ ਯੀਸ਼ੂ ਦੇ ਸੰਦੇਸ਼ਾਂ ਦਾ ਮੰਚਨ ਕੀਤਾ। ਇਸ ਮੌਕੇ ਭਾਈ ਮੋਹਨ ਜੀ, ਭਾਈ ਸਰਦੂਲ ਜੀ, ਭਾਈ ਕੁਲਵੰਤ ਸਿੰਘ ਜੀ, ਇਮੈਨੂਅਲ ਜੀ, ਭਾਈ ਵਿਜੇ ਕੁਮਾਰ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਸੋਮਨਾਥ ਜੀ ਅਤੇ ਭਾਈ ਮਾਈਕਲ ਜੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪ੍ਰਾਰਥਨਾ ਸਭਾ ਵਿੱਚ ਹਾਜ਼ਰੀ ਭਰੀ।
ਉਹਦੀ ਸਲੀਬ ਦੇ ਨਾਲ ਸ਼ਿਕਵਾ ਹੈ, ਉਹਦੀ ਸਲੀਬ ਦੇ ਨਾਲ ਛੁਟਕਾਰਾ ਹੈ। ਕਹਿਣਾ ਹੈ, ਸ਼ੁਕਰ ਤੇਰਾ।
आबे हयात का बहता दरिया, एक एक बूंद को तरसा होगा। आबे हयात का बहता।
ਗੁੱਡ ਫਰਾਈਡੇ ਇਸ ਕਰਕੇ ਇਹਨੂੰ ਕਿਹਾ ਜਾਂਦਾ ਹੈ ਕਿ ਅੱਜ ਦੇ ਦਿਨ ਉਹਨਾਂ ਨੇ ਆਪਣੀ ਜਾਨ ਦੇ ਕੇ ਮੁਕਤੀ ਦਾ, ਮਨੁੱਖਾਂ ਦੇ ਲਈ ਮੋਕਸ਼ ਦਾ ਦਰਵਾਜ਼ਾ ਖੋਲ੍ਹਿਆ ਸੀ। ਇਸ ਲਈ ਇਹਨੂੰ ਗੁੱਡ ਫਰਾਈਡੇ ਕਿਹਾ ਜਾਂਦਾ। ਇਹਦਾ ਸੰਦੇਸ਼ ਇਹ ਹੈ, ਮੈਂ ਇੱਕ ਬਾਣੀ ਦੇ ਵਿੱਚੋਂ ਸੰਦੇਸ਼ ਪੜ੍ਹਨਾ ਚਾਹੁੰਦਾ ਹਾਂ। ਯਸ਼ਾਇਆ 52 ਚੈਪਟਰ, ਇੱਕ ਲੇਖਕ ਸੀ ਜਿਹੜਾ ਪ੍ਰਭੂ ਯਿਸੂ ਜੀ ਦੇ ਜਨਮ ਤੋਂ ਕੁਝ ਲਗਭਗ 750 ਸਾਲ ਪਹਿਲਾਂ ਜਨਮ ਲਿਆ। ਉਹਨਾਂ ਪ੍ਰਭੂ ਯਿਸੂ ਮਸੀਹ ਦੇ ਜੀਵਨ ਬਾਰੇ ਇਹ ਦੱਸਿਆ ਸੀ ਕਿ ਉਹ ਕਿਵੇਂ ਸਾਰੀਆਂ ਕੌਮਾਂ ਦੇ ਵਾਸਤੇ, ਸਾਰੀਆਂ ਜਾਤੀਆਂ ਦੇ ਵਾਸਤੇ ਬਲੀ ਹੋਣਗੇ। ਇੱਥੇ ਲਿਖਿਆ ਹੈ, ਯਸ਼ਾਇਆ 52 ਚੈਪਟਰ, ਉਹਦੀ 14 ਤੇ 15 ਆਇਤ ਲਿਖਿਆ, ਜਿਵੇਂ ਬਹੁਤੇ ਤੇਰੇ ਉੱਤੇ ਅਚਰਜ ਹੋਏ, ਉਹਦਾ ਮੁਖੜਾ ਮਨੁੱਖਾਂ ਨਾਲੋਂ ਅਤੇ ਉਹਦਾ ਰੂਪ ਆਦਮ ਵੰਸ਼ ਨਾਲੋਂ ਕਿੰਨਾ ਵਿਗੜਿਆ ਹੋਇਆ ਸੀ। ਸੋ ਉਹ ਬਹੁਤੀਆਂ ਕੌਮਾਂ ਨੂੰ ਦੰਗ ਕਰ ਦੇਵੇਗਾ। ਉਹਦੇ ਕਾਰਨ ਪਾਤਸ਼ਾਹ ਆਪਣਾ ਮੂੰਹ ਬੰਦ ਰੱਖਣਗੇ, ਕਿਉਂ ਜੋ ਉਹਨਾਂ ਨੂੰ ਦੱਸਿਆ ਨਾ ਗਿਆ ਉਹ ਵੇਖਣਗੇ ਅਤੇ ਜੋ ਉਹਨਾਂ ਨੇ ਨਹੀਂ ਸੁਣਿਆ ਉਹ ਸਮਝਣਗੇ। ਤਾਂ ਇਸ ਜਗ੍ਹਾ ਤੇ ਯਸ਼ਾਇਆ ਨਬੀ, ਜੋ ਪ੍ਰਭੂ ਜੀ ਦੇ ਜਨਮ ਤੋਂ ਲਗਭਗ 750 ਸਾਲ ਪਹਿਲੇ ਜਨਮ ਲਿਆ, ਉਹਨਾਂ ਆਖਿਆ ਯਿਸੂ ਮਸੀਹ ਆਏ ਤਾਂ ਉਹਨਾਂ ਦੇ ਇੰਨੀ ਮਾਰ ਪਈ ਕਿ ਉਹਨਾਂ ਨੂੰ ਸ਼ਕਲੋਂ ਬੇਸ਼ਕਲ ਕਰ ਦਿੱਤਾ। ਤਾਂ ਸਾਰੀਆਂ ਕੌਮਾਂ ਇਸ ਗੱਲ ਤੋਂ ਹੈਰਾਨ ਹੋਣਗੀਆਂ ਕਿ ਕਿਸ ਪ੍ਰਕਾਰ ਜਿਹੜਾ ਬਲੀ ਹੋਇਆ, ਕੁਰਬਾਨ ਹੋਇਆ, ਸਾਰੀ ਧਰਤੀ ਦੀਆਂ ਕੌਮਾਂ ਉਹਦੇ ਵੱਲ ਮੁੜਨਗੀਆਂ। ਇਹ ਨਬੀ ਨੇ ਦੱਸਿਆ ਕਿ ਉਹ ਦੰਗ ਹੋਣਗੇ, ਹੈਰਾਨ ਹੋਣਗੇ, ਸਾਰੀਆਂ ਕੌਮਾਂ ਮੁਕਤੀਦਾਤਾ ਪ੍ਰਭੂ ਯਿਸੂ ਜੀ ਦੇ ਵੱਲ ਮੁੜਨਗੀਆਂ। ਤੇ ਇਹ ਸੀ ਸੰਦੇਸ਼, ਇਹ ਸੀ ਗੁੱਡ ਫਰਾਈਡੇ।
ਗੁੱਡ ਫਰਾਈਡੇ ਦੇ ਸ਼ੁਭ ਦਿਹਾੜੇ ਤੇ ਅੱਜ ਬਲੀਵਰਸ ਈਸਟਰਨ ਚਰਚ, 88 ਫੁੱਟ ਰੋਡ, ਮਜੀਠਾ ਰੋਡ ਵਿਖੇ ਪ੍ਰਭੂ ਯੀਸ਼ੂ ਦੀ ਸੰਗਤ ਵੱਲੋਂ ਵਿਸ਼ੇਸ਼ ਪ੍ਰਾਰਥਨਾ ਸਭਾ ਦੌਰਾਨ ਸਮਸਤ ਲੋਕਾਈ ਨੂੰ ਪਾਪ ਮੁਕਤ ਕਰਨ ਲਈ ਪ੍ਰਭੂ ਯੀਸ਼ੂ ਵੱਲੋਂ ਦਿੱਤੀ ਗਈ ਕੁਰਬਾਨੀ ਨੂੰ ਯਾਦ ਕਰਦਿਆਂ ਉਹਨਾਂ ਦੇ ਸੰਦੇਸ਼ ਪੜ੍ਹੇ ਗਏ ਅਤੇ ਸਰਬੱਤ ਦੇ ਭਲੇ ਦੀਆਂ ਦੁਆਵਾਂ ਮੰਗੀਆਂ ਗਈਆਂ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।